ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਪਹੁੰਚੇ ਖੇਤਾਂ 'ਚ ਜੀ। ਬਾਰਿਸ਼ ਹੋ ਕੇ ਹਟੀ ਸੀ ਤੇ ਸੋਚਿਆ ਸੀ ਕਿ ਜਾ ਕੇ ਆਉਂਦੇ ਆ, ਪਰ ਇੱਥੇ ਤੇ ਨਜ਼ਾਰਾ ਹੀ ਕੁਝ ਹੋਰ ਆ। ਪਾਣੀ ਖੜਾ ਹੋਇਆ ਹੈ ਵਿੱਚ ਸਬਜ਼ੀ ਦੇ, ਤੇ ਅਸੀਂ ਫਿਰ ਹੁਣ ਸੋਚਿਆ ਕਿ ਚਲੋ ਉੱਦਾਂ ਹੀ ਵੀਡੀਓ ਬਣਾ ਲੈਂਦੇ ਹਾਂ। ਅਸੀਂ ਸੋਚਿਆ ਕਿ ਲਾਈਵ ਵੀ ਹੋਵਾਂਗੇ, ਜਾ ਕੇ ਸਬਜ਼ੀ ਵੀ ਲੈ ਆਵਾਂਗੇ, ਤੇ ਉਹ ਆਪਾਂ ਸਾਰਾ ਜੋ ਅਸੀਂ ਮਨ ਦੇ ਕੜਾਹ ਤੇ ਕਰ ਕਰ ਖਾ, ਉਹ ਗੱਲ ਹੋਈ ਸਾਡੇ ਨਾਲ। ਅਸੀਂ ਬੜਾ ਕੁਝ ਸੋਚ ਕੇ ਆਏ ਸੀ ਕਿ ਮੌਸਮ ਬੜਾ ਵਧੀਆ ਆ, ਗਰਮੀ ਹਟੀ ਆ, ਪਰ ਹੁਣ ਅਸੀਂ ਜਾ ਰਹੇ ਆ ਬਈ ਵੀਡੀਓ ਪਾ ਦਾਂਗੇ, ਵੀਡੀਓ ਬਣਾ ਰਹੇ ਆ, ਲਾਈਵ ਨਹੀਂ ਹੋ ਰਹੇ ਅਸੀਂ। ਸੋਚਿਆ ਸੀ ਕਿ ਖੇਤ ਵੀ ਦਿਖਾਵਾਂਗੇ ਸਾਰਾ ਕੁਝ, ਸਬਜ਼ੀ ਲੱਗੀ, ਅਸੀਂ ਨਨਾਣ ਭਰਜਾਈ ਆਈਆਂ ਸੀ। ਤੇ ਹੁਣ ਅਸੀਂ ਦੇਖ ਲਓ ਕਿ ਪਾਣੀ ਬਹੁਤ ਰੁਕਿਆ ਹੋਇਆ ਇੱਥੇ, ਵਿੱਚ ਅਸੀਂ ਵੜ ਨਹੀਂ ਰਹੇ, ਏਦਾਂ ਜਾ ਰਹੇ ਥੋੜਾ ਥੋੜਾ ਖੁੱਬ ਖੁੱਬ ਕੇ, ਖੁੱਬ ਖੁੱਬ ਕੇ। ਖੇਤ ਵਿੱਚ ਬਹੁਤ ਪਾਣੀ ਆ ਸਬਜ਼ੀ 'ਚ, ਤੇ ਹਵਾ ਬਹੁਤ ਸੋਹਣਾ, ਮੌਸਮ ਵਧੀਆ ਵਾ, ਦਿਲ ਕਰਦਾ ਨਹੀਂ ਜਾਣ ਨੂੰ ਇੱਥੋਂ, ਪਰ ਹੁਣ ਜਾਣਾ ਸਾਨੂੰ ਪੈਣਾ, ਕੋਈ ਕੰਮ ਹੈ ਨਹੀਂ ਇੱਥੇ, ਹੋਰ ਸਬਜ਼ੀ ਤੋੜਨੀ ਸੀ ਬਸ। ਤੇ ਚੱਲਦੇ ਆਪਾਂ, ਚਲੋ ਠੀਕ ਹੈ ਜੀ। ਹੋਰ ਤੁਹਾਨੂੰ ਵਿਖਾਉਂਦੇ ਆ ਨਜ਼ਾਰਾ ਸਾਰਾ ਕੁਝ, ਨਨਾਣ ਭਰਜਾਈ ਅਸੀਂ ਕੀ ਗੱਲਾਂ ਬਾਤਾਂ ਕਰ ਰਹੀਆਂ, ਵੇਖ ਲਿਓ, ਅੱਗੇ ਤੁਹਾਨੂੰ ਦਿਖਾਉਣੇ ਆ। ਠੀਕ ਹੈ ਜੀ। ਅਸੀਂ ਹੋਏ ਆਏ ਸੀ, ਅਸੀਂ ਆਖਿਆ ਲਾਈਵ ਹੋਣੇ ਪੈਲੀਆਂ 'ਚ ਜਾ ਕੇ ਹੈ, ਤੇ ਨਾਲੇ ਅਸੀਂ ਕਰਦੇ ਆ ਵੀਡੀਓ ਬਣਾਉਣੇ ਆ, ਨਾਲੇ ਸਬਜ਼ੀ ਤੋੜ ਕੇ ਲਿਆਉਣੇ ਆ। ਤੇ ਸਾਡੇ ਨਾਲ ਨਾ ਅੱਜ ਆਹ ਗੱਲ ਬਣੀ ਕਿ ਬਾਰਿਸ਼ 'ਚ ਵੇਖੋ ਪਾਣੀ ਖਲੋਤਾ ਹੋਇਆ।
ਆ ਲਓ ਸਬਜ਼ੀ।
ਹੂੰ ਸਬਜ਼ੀ ਸਬਜ਼ੀ 'ਚ ਪਾਣੀ ਖਲੋਤਾ ਤੇ ਆਹ ਸਬਜ਼ੀ ਤੋੜ ਕੇ ਲਿਆਂਦੀ ਅਸੀਂ।
ਸਬਜ਼ੀ ਤੋੜ ਲਿਆਂਦੀ।
ਹੈਂ, ਅੱਜ ਸਾਡੇ ਨਾਲ ਨਾ ਮਜ਼ਾਕ ਹੀ ਹੋ ਗਿਆ। ਸਾਨੂੰ ਇਹ ਨਹੀਂ ਪਤਾ, ਇਹ ਤੇ ਵਧੀਆ ਲੱਗਾ ਕਿ ਬਾਰਿਸ਼ ਪਈ, ਮੌਸਮ ਠੰਡਾ ਠੰਡਾ ਵਾ ਤੇ ਜਾਣੇ ਸਬਜ਼ੀ 'ਚ, ਪਰ ਇਹ ਨਹੀਂ ਪਤਾ ਕਿ ਗਾੜੀ ਪਾਣੀ ਖਲੋਤਾ ਹੋਣਾ। ਤੇ ਪਰ ਸਬਜ਼ੀ ਵੀ ਜ਼ਿਆਦੀ ਹੈ ਨਹੀਂ ਇੰਨੀ, ਇੱਕ ਵਾਰੀ ਟੁੱਟੀ ਹੋਈ ਆ, ਅੱਜ ਦੋ ਤਿੰਨ ਦਿਨਾਂ ਨੂੰ ਹੋਊਗੀ। ਚਲੋ ਜੀ, ਠੀਕ ਆ ਜੀ, ਚੱਲਦੇ ਆ ਆਪਾਂ ਹੌਲੀ ਹੌਲੀ ਤੇ ਗੱਪਾਂ ਛੱਪਾਂ ਮਾਰ ਕੇ ਤੇ ਫਿਰ ਚਲੇ ਜਾਂਦੇ ਹਾਂ, ਹੋਰ ਕੀ ਹੈ, ਦੋ ਤਿੰਨ ਦਿਨਾਂ ਨੂੰ ਆਵਾਂਗੇ ਜੀ।
ਸਾਡੇ ਨਾਲ ਅੱਜ ਬਹੁਤ ਹੋਈ, ਬੜੀ ਤਿਆਰੀ ਕਰਕੇ ਆਈਆਂ ਸੀ ਅਸੀਂ ਕਿ ਅਸੀਂ ਨਾ ਠੰਡਾ ਠੰਡਾ ਮੌਸਮ ਆ, ਨਾਲੇ ਮਿਰਚਾਂ ਤੋੜਾਂਗੇ, ਨਾਲੇ ਸਬਜ਼ੀ ਤੋੜਾਂਗੇ, ਨਾਲੇ ਅਸੀਂ ਲਾਈਵ ਹੋਵਾਂਗੇ। ਹੈਂ, ਤੇ ਇੱਧਰ ਵੇਖੋ ਲਾਈਵ ਦਾ ਨਜ਼ਾਰਾ। ਇੱਧਰ ਵੇਖ, ਵਿੱਚ ਵੜਨ ਨੂੰ ਦਿਲ ਨਹੀਂ ਕਰ ਰਿਹਾ ਪਾਣੀ ਦੇ ਵਿੱਚ। ਹੈਗੀ ਹੋਣੀ ਸਬਜ਼ੀ ਵੀ ਇੰਨੀ ਹੈ ਨਹੀਂ ਜ਼ਿਆਦੀ ਅੱਜ।
ਹਾਂ,
ਆ ਵੇਖੋ ਪਾਣੀ ਖੜਾ ਵਾ ਸਾਰੇ, ਬਹੁਤ ਜ਼ਿਆਦਾ।
ਜਗ੍ਹਾ ਵੀ ਹੈ ਨੀ ਗੱਲਾਂ।
ਮੌਸਮ ਠੰਡਾ ਵੇਖ ਲਿਆ ਏ, ਪਰ ਇਹ ਨਹੀਂ ਵੇਖਿਆ ਕਿ ਅਸੀਂ ਵੀ ਪਾਣੀ ਵੀ ਖਲੋਤਾ ਹੋਣਾ ਪੈਲੀ 'ਚ। ਇੰਨੀ ਕੁ ਅਸੀਂ ਸੋਚਿਆ, ਬਸ ਇਹ ਸੋਚਣਾ ਮੌਸਮ ਵਧੀਆ ਚੱਲੀਏ। ਤੇ ਬਸ ਦੋ ਤਿੰਨ ਦਿਨਾਂ ਨੂੰ ਆਵਾਂਗੇ ਜਦੋਂ ਇਹ ਪਾਣੀ ਸੁੱਕ ਜੂ।
ਹਵਾ
ਅਜੇ ਪਾਣੀ ਨਹੀਂ ਹੈ, ਅਜੇ ਦੋ ਦਿਨ ਫੇਰ ਅਜੇ ਚੱਲਣੀ ਸ਼ਾਇਦ।
ਠੰਡੀ ਠੰਡੀ ਹਵਾ।
ਹੋ ਜੀ, ਅਸੀਂ ਨਾ ਉਹ ਉੱਥੋਂ ਵੀਡੀਓ ਬਣਾਉਣ ਲੱਗੇ ਸੀ, ਕਿੰਨੀ ਮਤਲਬ ਹੋਊਗੀ, ਪੰਜ ਮਿੰਟ ਲੱਗਣਗੇ, ਛੇ ਮਿੰਟ ਹਨਾ।
ਹੂੰ
ਉਹ ਪਰਿਓਂ ਜਿੱਥੋਂ ਨਾ ਵੀਡੀਓ ਬਣਾਉਂਦੇ ਬਣਾਉਂਦੇ ਇੱਥੇ ਰੋਡ ਤੇ ਆ ਗਏ, ਇੱਥੇ ਤੱਕ ਆ ਗਏ, ਤੇ ਸਾਨੂੰ ਨਾ ਇੱਥੇ ਆ ਕੇ ਪਤਾ ਲੱਗਾ ਕਿ ਵੀਡੀਓ ਦਾ ਤੇ ਔਨ ਹੀ ਨਹੀਂ ਕੀਤਾ ਬਟਨ। ਨਨਾਣ ਭਰਜਾਈ ਗੱਲਾਂ ਕਰਦੀਆਂ ਆਉਂਦੀਆਂ, ਮੈਂ ਵੀਡੀਓ ਬਣਾਉਂਦੀ ਆ ਰਹੀ, ਬੜੀਆਂ ਸੋਹਣੀਆਂ ਗੱਲਾਂ ਕੀਤੀਆਂ ਸੀ, ਪਰ ਤੁਹਾਨੂੰ ਤੁਹਾਡੇ ਤੱਕ ਪਹੁੰਚ ਨਹੀਂ ਸਕੀਆਂ ਕਿ ਔਨ ਹੀ ਨਹੀਂ ਕੀਤੀ ਸੀ ਵੀਡੀਓ। ਬਸ ਉਹ ਓਦਾਂ ਹੀ ਬਣ ਗਈ ਆ, ਜਾਂ ਵੇਖਿਆ ਤੇ ਵੀਡੀਓ ਬਣੀ ਨਹੀਂ। ਉਹ ਵੀ ਤੁਹਾਨੂੰ ਕਲਿੱਪ ਦੇਵਾਂਗੇ, ਜਿਹੜਾ ਰਿਐਕਸ਼ਨ ਆਇਆ ਨਾ ਸਾਡਾ ਬਾਅਦ ਚ, ਉਹ ਥੋੜੀ ਜਿਹੀ ਕਲਿੱਪ ਬਣ ਗਈ ਆ, ਉਹ ਵੀ ਇਸ ਤੋਂ ਬਾਅਦ ਕਲਿੱਪ ਦੇਖਿਓ ਤੁਸੀਂ। ਹੂੰ ਤੇ ਅੱਜ ਸਾਡੇ ਨਾਲ ਇਦਾਂ ਹੋ ਰਹੀ ਆ। ਹੈਂ, ਪਹਿਲਾਂ ਸਾਡੇ ਨਾਲ ਸਬਜ਼ੀ ਏਦਾਂ ਹੋ ਰਹੀ ਆ, ਅੱਜ ਫਿਰ ਅਸੀਂ ਵੀਡੀਓ ਉੱਥੋਂ ਲੈ ਕੇ ਵੀਡੀਓ ਬਣਾਉਂਦੀਆਂ ਆਈਆਂ ਰੋਡ ਤੇ, ਗੱਲਾਂ ਬਾਤਾਂ ਤੁਹਾਡੇ ਨਾਲ ਕਰਦੀਆਂ ਆਈਆਂ ਭੈਣ ਭਰਾਵਾਂ ਨਾਲ, ਤੇ ਇੱਥੇ ਆ ਕੇ ਸਾਨੂੰ ਪਤਾ ਲੱਗਾ ਕਿ ਸਾਡੀ ਤੇ ਵੀਡੀਓ ਬਣੀ ਨਹੀਂ, ਅਸੀਂ ਔਨ ਹੀ ਨਹੀਂ ਕੀਤਾ ਤਾਂ ਸਵਿਚ।
ਹੂੰ। ਅੱਜ ਤਾਂ ਝੇੜ ਹੀ ਹੋਈ ਜਾਂਦੀ ਹੈ। ਵੀਡੀਓ ਨਹੀਂ ਬਣੀ।
ਚਲੋ ਠੀਕ ਹੈ ਜੀ ਫਿਰ ਹਨਾ, ਥੋੜਾ ਸਾਹ ਲੈ ਲਿਆ ਅਸੀਂ ਵੀ ਤੇ ਤੁਰਦੇ ਹੁਣ ਆਪਾਂ।
ਹੂੰ।
ਥੋੜਾ ਸੈਰ ਵੀ ਹੋ ਗਈ, ਥੋੜਾ ਮਾਹੌਲ ਬਾਹਰ ਦਾ, ਮੌਸਮ ਬੜਾ ਵਧੀਆ ਸੀ ਤੇ ਥੋੜਾ ਘੁੰਮ ਫਿਰ ਲਿਆ।
ਹਾਂ ਵਾਹਿਗੁਰੂ।
ਚਲੋ ਸਬਜ਼ੀ ਦੋ ਤਿੰਨ ਦਿਨਾਂ ਨੂੰ ਫਿਰ ਲੈ ਜਾਂਗੇ ਹਨਾ, ਅਜੇ ਇੱਕ ਦੋ ਦਿਨ ਦੀ ਆਪਣੇ ਰਹਿ ਗਈ। ਚਲੋ ਠੀਕ ਹੈ ਜੀ ਹਨਾ, ਤੁਰੀਏ। ਚਲੋ ਜੀ, ਫਿਰ ਮਿਲਾਂਗੇ ਜੀ ਹੁਣ ਆਪਾਂ। ਤੇ ਇਸ ਤੋਂ ਬਾਅਦ ਜਿਹੜੀ ਆਪਾਂ ਕਲਿੱਪ ਤੁਹਾਨੂੰ ਦਵਾਂਗੇ ਨਾ, ਉਹ ਜ਼ਰੂਰ ਦੇਖਿਓ ਜੋ ਸਾਡਾ ਰਿਐਕਸ਼ਨ ਹੋਇਆ ਕਿ ਵੀਡੀਓ ਨਹੀਂ ਬਣੀ, ਉਹ ਥੋੜੀ ਜਿਹੀ ਬਣ ਗਈ। ਠੀਕ ਹੈ ਜੀ। ਹਾਂ, ਕਿੱਦਾਂ ਦਾ ਤੁਹਾਨੂੰ ਲੱਗ ਰਿਹਾ, ਕਿਵੇਂ ਦੀਆਂ ਵੀਡੀਓ ਅਸੀਂ ਬਣਾਇਆ ਕਰੀਏ, ਤੇ ਜਿੱਥੇ ਸੁਝਾਅ ਸਾਨੂੰ ਦਿਆ ਕਰੋ, ਔਰ ਚੈਨਲ ਨੂੰ ਸਬਸਕ੍ਰਾਈਬ ਕਰੋ ਜੋ ਪਹਿਲੀ ਵਾਰ ਦੇਖ ਰਿਹਾ, ਸ਼ੇਅਰ ਕਰੋ, ਕਮੈਂਟ ਕਰਕੇ ਸਾਨੂੰ ਰਾਏ ਦਿਓ ਆਪਣੀ। ਤੇ ਠੀਕ ਹੈ ਜੀ, ਸਾਰੇ ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਦੇਖੋ ਜੀ, ਵੀਡੀਓ ਤੇ ਕੀਤੀ ਨਹੀਂ ਸੀ ਆਉਣ, ਉਹ ਫਿਰ ਬਣ ਕੇ ਹਟ ਗਈ ਥੋੜੀ ਜਿਹੀ, ਇੰਨੇ ਚਿਰ ਦੀ ਬੋਲਣ ਡਈ।